ਬਹੁਤ ਵਧੀਆ ਤੁਹਾਡੇ ਖਾਤਰ ਆਪਾਂ ਵੀਡੀਓ ਅੱਜ ਲੈ ਕੇ ਪਹੁੰਚੇ ਹਾਂ ਜੀ। ਜਮਾ ਸਸਤਾ ਆਪਾਂ ਇੱਕ ਤਾਂ ਘਰ ਲੈ ਕੇ ਪਹੁੰਚੇ ਹਾਂ, ਜਮਾ ਸਸਤਾ bullet, ਜਮਾ ਸਸਤੀ ਗੱਡੀ। ਰੇਟ ਬਾਕੀ ਤੁਹਾਨੂੰ ਲਗਭਗ ਪਤਾ ਲੱਗ ਗਏ ਹੋਣਗੇ, ਪਹਿਲਾਂ ਹੀ ਆਪਾਂ ਸਕਰੀਨ ਤੇ ਲਿਖ ਕੇ ਲਾਤੇ ਸੀਗੇ। ਪੂਰੀ ਗੱਲ ਕਰਦੇ ਹਾਂ ਜੀ ਬਾਰੀ ਸਿਰ ਆਪਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 94659 29488। ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਜੇ ਤੁਸੀਂ ਐਡ ਕਰਵਾਉਣੀ ਹੈ ਜੀ। ਸਾਰਾ ਕੰਮ ਆਪਣਾ ਬਿਲਕੁਲ ਫ੍ਰੀ ਦੇ ਵਿੱਚ ਹੁੰਦਾ ਹੈ। ਪਹਿਲੀ ਗੱਡੀ ਦੀ ਵੀਡੀਓ ਚੈੱਕ ਕਰੋ ਤੁਸੀਂ, ਬਹੁਤ ਵਧੀਆ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਗੱਡੀ ਪੰਜਾਬ ਨੰਬਰ ਹੈ, ਗੱਡੀ ਦਾ ਮਾਡਲ ਆਪਾਂ ਨੂੰ 2003 ਮਿਲੂਗਾ ਜੀ। 70,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਸੈਂਟਰੋ ਗੱਡੀ ਹੈ ਜੀ, ਮਾਲਕ ਦਾ ਏਰੀਆ ਸੁਨਾਮ ਤੇ ਡਿਸਟ੍ਰਿਕਟ ਸੰਗਰੂਰ। ਪਾਸਿੰਗ ਖਤਮ ਹੈ ਜੀ ਗੱਡੀ ਦੀ, ਖਤਮ ਹੋਈ ਨੂੰ 4 ਕੁ ਮਹੀਨੇ ਹੋਏ ਨੇ ਤੇ ਸਾਰਾ ਕੁਝ ਵਧੀਆ ਜੀ। ਇੰਜਣ ਉਂਜਣ ਪੂਰਾ ਵਧੀਆ ਮਿਲੂਗਾ। ਮਾਲਕ ਕਹਿੰਦੇ ਨੇ ਹਰ ਚੀਜ਼ ਦੀ ਆਪਾਂ ਫੁੱਲ ਗਾਰੰਟੀ ਲੈਂਦੇ ਆ, ਇੰਜਣ ਦੀ, ਗੇਅਰ ਦੀ ਤੇ ਚਲਾਉਣ ਦੀ, ਕਮੀ ਪੇਸ਼ੀ ਕੋਈ ਨਹੀਂ ਮਿਲਣੀ। ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਗੱਡੀ ਨੂੰ। ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਜੀ 94657 56204, ਗੱਲ ਕਰ ਸਕਦੇ ਹੋ। ਗੱਲ ਕਰਾਂਗੇ ਆਪਾਂ ਸੈਕਿੰਡ ਗੱਡੀ ਦੀ ਜੀ। ਗੱਡੀ ਚੈੱਕ ਕਰੋ, ਬਹੁਤ ਵਧੀਆ ਆਪਾਂ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਫੋਰਡ ਦੀ ਫਿਸਟਾ ਗੱਡੀ ਆ, ਪੰਜਾਬ ਨੰਬਰ ਹੈ ਜੀ, ਵਾਈਟ ਕਲਰ 'ਚ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਅੰਦਰ ਜੇ ਗੱਲ ਕਰੀਏ ਆਪਾਂ ਤਾਂ ਸੀਟ ਕਵਰ ਤੁਸੀਂ ਚੈੱਕ ਕਰੋ ਜੀ, ਮੈਟਿੰਗ ਮੈਟ, LCD ਲੱਗੀ ਹੋਈ ਆ, AC heater working 'ਚ, ਮਿਊਜ਼ਿਕ ਸਿਸਟਮ ਪੂਰਾ ਵਧੀਆ ਜੀ, ਪੰਜਾਬ ਨੰਬਰ ਹੈ। ਬਾਕੀ ਬੰਪਰ ਬੂੰਪਰ ਦੇਖੋ, ਗੱਡੀ ਦੀ ਕੰਡੀਸ਼ਨ ਤੁਸੀਂ ਆਪ ਹੀ ਚੈੱਕ ਕਰ ਲਓ। ਰੇਟ ਦੀ ਆਪਾਂ ਗੱਲ ਕਰੀਏ ਤਾਂ ਕੁੱਲ ਡਿਮਾਂਡ ਆਪਣੇ ਕੋਲੇ 85,000 ਰੁਪਇਆ ਪਹੁੰਚੀ ਹੈ ਜੀ। 2026 ਤੱਕ ਪਾਸਿੰਗ ਹੈ, 2006 ਮਾਡਲ ਗੱਡੀ ਹੈ, ਨਾਭਾ ਮਾਲਕ ਦਾ ਏਰੀਆ ਗਾ। ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ। ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਜੀ 62802 49635, ਗੱਲ ਕਰ ਸਕਦੇ ਹੋ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ ਜੀ, ਜੇ ਕਿਸੇ ਨੇ ਐਡ ਕਰਵਾਉਣੀ ਹੈ। ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ, bullet, ਹਵੇਲੀ, ਕਿਸੇ ਵੀ ਏਰੀਆ 'ਚ ਕੁਝ ਵੀ ਹੈ ਜੀ, ਸਕੂਟੀ ਹੈ ਚਾਹੇ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਆਪਣੇ ਕੋਲੇ ਭੇਜ ਦਿਆ ਕਰੋ ਬਸ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਛੇਤੀ ਤੋਂ ਛੇਤੀ ਤੁਹਾਡੀ ਲਾ ਦੇਵਾਂਗੇ ਜੀ। ਗੱਡੀ ਦੀ ਗੱਲ ਕਰਾਂਗੇ ਜੀ, ਕੈਪਟਿਵਾ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਕੰਡੀਸ਼ਨ ਗੱਡੀ ਦੀ ਚੈੱਕ ਕਰੋ ਜੀ, ਵਧੀਆ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਪੰਜਾਬ ਨੰਬਰ ਹੈ, ਚਿੱਟੇ ਰੰਗ ਦੀ ਗੱਡੀ ਹੈ, ਮਾਲਕ ਦੀ ਪਰਸਨਲ ਗੱਡੀ ਹੈ ਜੀ, ਮਾਲਕ ਨੇ ਵਧੀਆ ਚਲਾਈ ਹੋਈ ਹੈ। ਗੱਡੀ ਦੀ ਚੱਲੀ ਆਪਾਂ ਗੱਲ ਕਰੀਏ ਤਾਂ ਕੁੱਲ 130 ਚੱਲੀ ਹੋਈ ਹੈ। ਸਰਹਿੰਦ ਮਾਲਕ ਦਾ ਏਰੀਆ। ਡਿਮਾਂਡ ਦੀ ਗੱਲ ਕਰੀਏ ਤਾਂ 2,70,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਘਾਟਾ ਵਾਧਾ ਕੀਤਾ ਜਾਊਗਾ। ਮਾਲਕ ਨੇ ਕਿਹਾ ਹੈਗਾ ਰੇਟ ਉੱਤੇ ਥੱਲੇ ਹੋ ਜਾਊਗਾ। ਤੇ ਇਹ NRI ਗੱਡੀ ਆ ਜੀ, ਮਾਲਕ ਆਪ ਤਾਂ ਬਾਹਰ ਰਹਿੰਦੇ ਨੇ, ਮਾਲਕ ਨੇ ਗੱਡੀ ਇਹ ਜਮਾ ਸੈੱਟ ਰੇਟ ਦੇ ਵਿੱਚ ਸੇਲ ਕਰਨੀ ਹੈ। ਬਾਕੀ ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਹੋਰ ਵੀ ਕਰ ਲਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ ਜੀ।
ਤੇ 270 ਇੱਕ ਵਾਰੀ ਡਿਮਾਂਡ ਹੈ, 11 ਮਾਡਲ ਗੱਡੀ ਹੈ ਜੀ। ਟਾਇਰ ਆਪਾਂ ਨੂੰ ਮਿਲ ਜਾਣਗੇ 70 75 ਪੈਸੇ। ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। ਬਾਕੀ ਕੋਈ ਹੋਰ ਗੱਲ ਕਰਨੀ ਹੋਵੇ, ਕੁਝ ਪੁੱਛਣਾ ਚਾਹੁੰਦੇ ਹੋ ਮਾਲਕ ਤੋਂ, ਤਾਂ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਵੀ ਦਿੱਤਾ ਸੀ। ਲੰਮਾ ਚੌੜਾ ਨੰਬਰ ਹੈ, ਕਿਉਂਕਿ ਬਾਹਰਲਾ ਨੰਬਰ ਹੈ ਜੀ ਇਹ, ਸਿੱਧਾ ਫੋਨ ਤਾਂ ਲੱਗਣਾ ਨਹੀਂ। ਜਾਂ ਤਾਂ WhatsApp ਤੇ ਮੈਸੇਜ ਕਰ ਦਿਓ ਜਾਂ ਤੁਸੀਂ ਡਾਇਰੈਕਟ ਗੱਲ ਕਰ ਲਿਓ। ਜੇ ਕਿਸੇ ਨੇ ਗੱਲ ਕਰਨੀ ਹੈ, ਫੋਨ ਕਰ ਲਿਓ ਡਾਇਰੈਕਟ, ਠੀਕ ਹੈ ਜੀ, WhatsApp ਤੇ, ਤੇ ਤੁਹਾਡੀ ਗੱਲ ਹੋ ਚੁੱਕੀ। ਤੇ bullet ਦੀ ਆਪਾਂ ਗੱਲ ਕਰਾਂਗੇ ਜੀ। ਤੇ bullet ਆਪਾਂ ਤੁਹਾਨੂੰ ਫੋਟੋਆਂ 'ਚ ਦਿਖਾ ਰਹੇ ਹਾਂ, 15 ਮਾਡਲ bullet ਹੈ ਇਹ। 1.35 ਮਾਲਕ ਨੇ ਡਿਮਾਂਡ ਕੀਤੀ ਆ। ਅਬੋਹਰ ਮਾਲਕ ਦਾ ਏਰੀਆ। ਟਾਇਰ ਵਧੀਆ ਨੇ, ਟਾਇਰਾਂ 'ਚ ਵੀਲ ਲੱਗੇ ਹੋਏ ਨੇ, ਇੰਜਣ ਉਂਜਣ ਪੂਰਾ ਵਧੀਆ ਜੀ, ਚਲਾਉਣ 'ਚ ਇੱਕ ਨੰਬਰ ਹੈਗਾ। ਨਾ ਤਾਂ ਕੋਈ ਕਮੀ ਪੇਸ਼ੀ ਆ, ਨਾ ਕੋਈ ਰੇਟ 'ਚ ਕਮੀ ਪੇਸ਼ੀ ਆ। ਮਾਲਕ ਕਹਿੰਦੇ ਨੇ ਵੀ ਰੇਟ ਹੋ ਜਾਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। 1.35 ਇੱਕ ਵਾਰੀ ਇਹਨਾਂ ਨੇ ਡਿਮਾਂਡ ਕੀਤੀ ਆ, ਘਾਟਾ ਵਾਧਾ ਕਰਕੇ ਮਾਲਕ ਤੇ bullet ਸੇਲ ਕਰ ਦੇਣਗੇ। ਬਾਕੀ ਕਾਗਜ਼ ਪੱਤਰ ਸਾਰੇ ਪੂਰੇ ਆਪਾਂ ਨੂੰ ਮਿਲ ਜਾਣਗੇ ਤੇ ਸਾਰੀ ਸਰਵਿਸ ਹੋਈ ਅਸੀਂ, ਕਾਗਜ਼ ਪੱਤਰ ਤੇ ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। ਜੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਏਰੀਆ ਅਬੋਹਰ ਹੈ, ਜਾ ਕੇ ਦੇਖੋ ਤੇ ਪਸੰਦ ਕਰੋ। ਜਦੋਂ ਪਸੰਦ ਆਵੇ ਉਹ ਤੋਂ ਬਾਅਦ ਰੇਟ ਮਾਲਕ ਨਾਲ ਕਰ ਲਿਓ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਵੀ ਰੱਖਿਆ ਸੀ, 98883 26485, ਗੱਲ ਕਰ ਸਕਦੇ ਹੋ। ਬਾਕੀ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਕਮੈਂਟ ਕਰਕੇ ਚਲਦੀ ਚਲਦੀ ਵੀਡੀਓ 'ਚ ਮੈਨੂੰ ਦੱਸਦੇ ਰਹੋ ਜੀ। ਅੱਗੇ ਤੁਹਾਨੂੰ ਹੋਰ ਵੀ ਗੱਡੀਆਂ, ਮਸ਼ੀਨਰੀਆਂ, ਘਰ, ਕੋਠੀ, ਮਕਾਨ ਹਰ ਚੀਜ਼ ਮਿਲੂਗੀ। ਜ਼ਰੂਰ ਆਪਾਂ ਗੱਲ ਕਰਾਂਗੇ ਜੀ ਤੇ ਪੂਰੀ ਗੱਲ ਕਰਾਂਗੇ ਹਰ ਚੀਜ਼ ਦੀ। ਪਹਿਲਾਂ ਤਾਂ ਵੀਡੀਓ ਬਾਰੇ ਦੱਸੋ ਜੀ, ਕਮੈਂਟ ਕਰੋ ਤੇ ਚਲਦੀ ਚਲਦੀ ਵੀਡੀਓ 'ਚ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਊਗੀ। ਲਾਈਕ ਕਰਨਾ ਨਾ ਭੁੱਲਿਓ, ਅੱਗੇ ਸ਼ੇਅਰ ਕਰ ਦਿਓ ਆਪਣੀ ਵੀਡੀਓ ਨੂੰ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਕਿਸੇ ਵੀ ਏਰੀਆ 'ਚੋਂ, ਚਾਹੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਜੇ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਕੋਈ ਸਕੂਟੀ, bullet, ਕੁਝ ਵੀ ਹੈ ਜੀ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਆ ਕੁਛ ਆਪਣੇ ਕੋਲੇ ਭੇਜੋ ਬਿਲਕੁਲ ਫ੍ਰੀ ਦੇ ਵਿੱਚ। ਛੇਤੀ ਤੋਂ ਛੇਤੀ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਵੈਗਨਰ ਗੱਡੀ ਦੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਚੈੱਕ ਕਰੋ, 2026 ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ, ਕਾਗਜ਼ ਪੱਤਰ ਸਾਰੇ ਪੂਰੇ ਮਿਲ ਜਾਣਗੇ। ਟਾਇਰ ਦੇਖੋ ਜੀ, ਟਾਇਰਾਂ 'ਚ ਅਲਾਈ ਦੇਖੋ। ਰੇਟ ਬਹੁਤ ਘੱਟ ਮਾਲਕ ਨੇ ਕਿਹਾ ਹੈਗਾ, ਕੁੱਲ 55,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ। ਰਾਮਪੁਰਾ ਫੂਲ ਮਾਲਕ ਦਾ ਏਰੀਆ ਸੀ। ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਜਾ ਕੇ ਦੇਖ ਵੀ ਸਕਦੇ ਹੋ, ਗੱਡੀ ਨੂੰ ਚਲਾ ਕੇ ਵੀ ਦੇਖ ਸਕਦੇ ਹੋ, ਸਟਾਰਟ ਕਰਕੇ ਵੀ ਦੇਖ ਸਕਦੇ ਹੋ। ਫੁੱਲ ਗਾਰੰਟੀ ਹੈ ਜੀ ਹਰ ਚੀਜ਼ ਦੀ। ਬਾਕੀ ਨਵੀਂ ਬੈਟਰੀ ਹੈ, ਨਵੇਂ ਸੀਟ ਕਵਰ, ਮਿਊਜ਼ਿਕ ਸਿਸਟਮ ਵਧੀਆ ਸੀ। ਟਾਇਰਾਂ ਦੀ ਗੱਲ ਕਰੀਏ ਤਾਂ 60-65 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜਾਊਗੀ। ਗੱਡੀ ਸਿਲਵਰ ਰੰਗ ਦੀ ਹੈ। ਬਾਕੀ ਤੁਸੀਂ ਸਾਰਾ ਕੁਝ ਚੈੱਕ ਕਰ ਹੀ ਲਿਆ ਸੀ। ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਮਾਲਕ ਬਾਈ ਆਪ ਜਿਹੜੇ ਹੈਗੇ ਨੇ, ਗੱਡੀ ਦੇ ਮਾਲਕ ਨੇ, ਓਨਰ ਨੇ, ਉਹਨਾਂ ਦਾ ਮੋਬਾਈਲ ਨੰਬਰ 62 063 22 224 ਇਹ ਮਾਲਕ ਦਾ ਨੰਬਰ ਹੈਗਾ, ਗੱਲ ਕਰੋ ਤੁਸੀਂ ਆਪ ਹੀ ਜਿਹੜੀ ਵੀ ਕਰਨੀ ਹੋਈ। ਗੱਲ ਕਰਾਂਗੇ ਜੀ ਆਪਾਂ ਮੋਟਰਸਾਈਕਲ ਦੀ। ਸਪਲੈਂਡਰ ਆਪਾਂ ਲੈ ਕੇ ਪਹੁੰਚੇ ਮੋਟਰਸਾਈਕਲ, ਕੰਡੀਸ਼ਨ ਚੈੱਕ ਕਰੋ ਪਹਿਲਾਂ। ਤੇ ਮਾਡਲ ਦੀ ਗੱਲ ਕਰੀਏ, 11 ਮਾਡਲ ਆ, ਬਰਨਾਲੇ ਖੜਾ ਇਹ। 27,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾਲਕ ਕਹਿੰਦੇ ਨੇ ਵੀ ਰੇਟ ਹੋ ਜਾਊਗਾ। ਜੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਬਰਨਾਲੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਹਰ ਚੀਜ਼ ਦੀ ਮਾਲਕ ਕਹਿੰਦੇ ਨੇ ਵੀ ਫੁੱਲ ਗਾਰੰਟੀ ਆ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗਾ, ਰੇਟ ਵੀ ਪਸੰਦ ਆਊਗਾ। ਬਾਕੀ ਤੁਹਾਨੂੰ ਕਿਵੇਂ ਦਾ ਲੱਗਿਆ ਜਰੂਰ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ, ਕਰੋ ਗੱਲਬਾਤ ਤੁਸੀਂ ਆਪ ਹੀ ਜੀ। ਘਰ ਦੀ ਆਪਾਂ ਗੱਲ ਕਰਦੇ ਹਾਂ ਜੀ, ਆਪਾਂ ਜਿਹੜਾ ਲੈ ਕੇ ਪਹੁੰਚੇ ਹਾਂ 8 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਸੀ। ਤੇ ਜਿਨ੍ਹਾਂ ਦਾ ਘਰ ਹੈ ਜੀ, ਇਹ ਮਾਲਕ ਜਿਹੜੇ ਆਪ ਨੇ ਆਰਮੀ ਦੇ ਵਿੱਚ ਨੇ ਜੀ। ਐਮਰਜੈਂਸੀ ਲੋੜ ਕਰਕੇ ਸੇਲ ਕਰਨਾ ਪੈ ਰਿਹਾ ਸੀ। ਬਾਕੀ ਡਿਮਾਂਡ 19 ਲੱਖ ਰੁਪਇਆ ਮਾਲਕ ਨੇ ਕਿਹਾ। ਇਹਨਾਂ ਦਾ ਏਰੀਆ ਜਿਹੜਾ ਹੈਗਾ ਜੀ ਤਹਿਸੀਲ ਪੱਟੀ ਹੈ, ਡਿਸਟ੍ਰਿਕਟ ਤਰਨ ਤਾਰਨ ਹੈ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਧਾਰੀਵਾਲ ਮਾਲਕ ਦਾ ਏਰੀਆ ਜੀ, ਧਾਰੀਵਾਲ, ਤੇ ਧਾਰੀਵਾਲ ਪਿੰਡ ਦੇ ਵਿੱਚ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਬਾਕੀ ਵੀਡੀਓ ਇਹਨਾਂ ਨੇ ਵਧੀਆ ਬਣਾ ਕੇ ਭੇਜੀ ਹੈ, ਸਾਰਾ ਕੁਝ ਇਹਨਾਂ ਨੇ ਦਿਖਾਈ ਹੈ ਜੀ। ਬਾਕੀ ਵੀਡੀਓ ਤੁਸੀਂ ਦੇਖ ਰਹੇ ਹੋ ਜੀ, ਕਿਵੇਂ ਦੀ ਲੱਗ ਰਹੀ ਹੈ ਵੀਡੀਓ, ਘਰ ਕਿਵੇਂ ਦਾ ਲੱਗ ਰਿਹਾ ਸੀ ਤੇ ਆਪਣੀ ਪੂਰੀ ਦੀ ਪੂਰੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਮੈਨੂੰ ਕਮੈਂਟ ਕਰਕੇ ਦੱਸੋ ਜੀ। ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਲਾਜ਼ਮੀ ਕਰ ਦਿਓ। ਕਿਸੇ ਨੇ ਐਡ ਕਰਵਾਉਣੀ ਹੈ ਜੀ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।